ਇੱਕ ਥੱਪੜ, ਦੋ ਥੱਪੜ ਤੇ ਫਿਰ ਥੱਪੜ ਤੇ ਥੱਪੜ। ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਹਨ ਤੇ ਜਿਨ੍ਹਾਂ ਨੂੰ ਇਹ ਥੱਪੜ ਵੱਜ ਰਹੇ ਹਨ, ਉਹ ਅੰਮ੍ਰਿਤਸਰ ਦੇ ਚਾਬੀਆਂ ਬਣਾਉਣ ਵਾਲੇ ਕਾਰੀਗਰ ਹਨ। ਪਰ ਇਹ ਇੱਥੇ ਇਸ ਲਈ ਕੁੱਟ ਖਾ ਰਹੇ ਹਨ ਕਿਉਂਕਿ ਲੋਕਾਂ ਮੁਤਾਬਿਕ ਇਹਨਾਂ ਨੂੰ ਸੱਦਿਆ ਤਾਂ ਗਿਆ ਸੀ ਮੋਟਰਸਾਈਕਲ ਦੀ ਚਾਬੀ ਬਣਾਉਣ ਵਾਸਤੇ, ਪਰ ਇਹ ਘਰ ਦੀ ਅਲਮਾਰੀ ਤੇ ਹੱਥ ਸਾਫ਼ ਕਰਕੇ ਰਫੂ ਚੱਕਰ ਹੋ ਗਏ। ਫਿਲਹਾਲ ਲੋਕਾਂ ਨੇ ਮੌਕੇ ਤੇ ਹੀ ਇਹਨਾਂ ਨੂੰ ਫੜ ਕੇ ਪਹਿਲਾਂ ਤਾਂ ਖੁਦ ਹੱਥ ਸਾਫ਼ ਕੀਤਾ, ਫਿਰ ਪੁਲਿਸ ਹਵਾਲੇ ਕਰ ਦਿੱਤਾ।
ਪਬਲਿਕ ਨੇ ਬੁਲਾਏ, ਪਬਲਿਕ ਹੁਣ ਚੌਕੀ ਲੈ ਕੇ ਚੱਲੇ। ਇਹ ਕਿਸੇ ਦੇ ਘਰ ਵੜੇ, ਚਾਬੀਆਂ ਸੀ ਇਹਨਾਂ ਕੋਲ।
ਇਹਨਾਂ ਨੂੰ ਚਾਬੀ ਕਰਕੇ ਮਤਲਬ ਵੀ ਕੋ ਲਿਆਂਦਾ ਘਰ ਲਈ ਚਾਬੀ ਲਵਾਉਣ ਲਈ ਮੋਟਰਸਾਈਕਲ ਦੀ। ਇਹ ਸਾਲੇ ਘਰ ਲੰਬਾਰੀ ਦੀ ਚਾਬੀ ਨੂੰ ਚੋਰ ਲਾ ਕੇ ਤੇ ਸਾਰਾ ਸਮਾਨ ਕੱਢ ਕੇ ਭੱਜ ਗਏ। ਮੈਂ ਬਾਅਦ ਚ ਇਹਨਾਂ ਦੇ ਮਗਰ ਗਿਆ, ਇਹਨਾਂ ਨੂੰ ਫੜ ਕੇ ਲਿਆਂਦਾ ਬਾਹਰੋਂ ਤੇ ਆਣ ਕੇ ਫਿਰ ਇਹਨਾਂ ਨੂੰ ਸਮਾਨ ਸਮੂਨ ਕਢਾਇਆ, ਸਾਰਾ ਘਰ ਦਾ ਗਹਿਣਾ ਗੱਟਾ ਜੋ ਪੈਸਾ ਸੀ ਸਾਰਾ ਲੈ ਗਏ।
ਅੰਮ੍ਰਿਤਸਰ ਤੋਂ ਸੋਨੂ ਸੋਢੀ, Khabar Har Pal India ਲਈ।